ਹੈ ਹੈ ਕਰਿ ਕੈ ਓਹਿ ਕਰੇਣ, ਗੱਲਾਂ ਪਿੱਟਣ ਸਿਰ ਖੋਹੇਣ, ਨਾਉ ਲੈਣ ਅਰ ਕਰਨ ਸਮਾਏ, ਨਾਨਕ ਤਿਨ ਬਲਿਹਾਰੈ ਜਾਏ।
ਬਾਕੀ ਕਹਿੰਦੇ ਨੇ ਬਾ ਹੈਗਾ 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 ਹੈਗਾ, ਆਹੀ ਗੱਲ ਕਹੀ ਜਾਂਦੇ ਨੇ, ਹੋਰ ਨਹੀਂ ਕੁਛ। ਪਰਮੇਸ਼ਰ ਹੈ, ਕੌਣ ਕਹਿੰਦਾ ਨਹੀਂ ਹੈ? ਐ ਤਾਂ ਕਰੀ ਜਾਂਦੇ ਨੇ, ਇਹ ਗੱਲਾਂ ਨੇ ਉਹਨਾਂ ਦੀਆਂ। ਉਹ ਹੈਗਾ ਭਾਈ ਕਿਹਾ ਜਾਏ ਕਿੱਥੇ ਹੈ, ਕਿਵੇਂ ਮਿਲੂ, ਅਗਲੀ ਗੱਲ ਨਹੀਂ ਕਰਦੇ। ਗੱਲਾਂ ਪਿੱਟਣ, ਗੱਲਾਂ ਹੀ ਪੱਟੀ ਜਾਂਦੇ ਨੇ, ਸਿਰ ਖੋਹੇਨ, ਆਪਣਾ ਸਿਰ ਖਪਾਈ ਜਾਂਦੇ ਨੇ, ਲੋਕਾਂ ਦਾ ਸਿਰ ਖਾਈ ਜਾਂਦੇ ਨੇ।
ਅੱਛਾ, ਗੱਲਾਂ ਪਿੱਟਣ ਦਾ ਭਾਵ ਇਹ ਤਾਂ ਨਹੀਂ ਵੀ ਆਪਣੀਆਂ ਗੱਲਾਂ ਦੇ ਚਪੇੜਾਂ ਮਾਰੀ ਜਾਂਦੇ ਆ ਜੀ?
ਗੱਲਾਂ ਦਾ ਹੀ ਸਿਆਪਾ ਪਾਇਆ ਹੋਇਆ, ਹੋਰ ਕੁਝ ਵੀ ਨਹੀਂ ਹੈ। ਇੱਕ ਫਿਰ ਇੱਕ ਨੇੜੇ ਕਰੇ ਗੱਲਾਂ, ਗੱਲੀਂ ਕਿੰਨੇ ਨਾ ਪਾਇਆ। ਉਹ ਗੱਲਾਂ ਹੀ ਪੱਟਦੇ ਨੇ, ਸਾਖੀਆਂ ਕਹਾਣੀਆਂ ਦੁਬਾਰਾ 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 ਰੋਜ਼ ਇਹੀ ਸੁਣਾਈ ਜਾਂਦੀਆਂ, ਗੱਲਾਂ ਪਿੱਟਣੇ।
ਅੱਛਾ, ਗੱਲਾਂ ਹੀ ਹੈ, ਗੱਲਾਂ ਤੇ ਪਿਟਾਈ ਨਹੀਂ ਕਰ ਰਹੇ, ਗੱਲਾਂ ਪਿੱਟ ਰਹੇ ਹਾਂ ਜੀ। ਠੀਕ ਹੈ ਜੀ। ਸਿਰ ਖੋਹੇਣ, ਇਹ ਕੋਈ ਜੈਨੀਆਂ ਵਾਲੀ ਗੱਲ ਤਾਂ ਨਹੀਂ ਹੈ ਜੀ?
ਨਾ ਨਾ ਨਾ, ਸਿਰ ਖਪਾਈ ਕਰਦੇ ਨੇ,
ਝੂਠੀਆਂ ਕਹਾਣੀਆਂ ਸੁਣਾਉਂਦੇ ਹੈ ਜੀ।
ਆਹੋ,
ਨਾਉ ਲੈਣ ਅਰ ਕਰਨ ਸਮਾਏ, ਨਾਨਕ ਤਿਨ ਬਲਿਹਾਰੈ ਜਾਏ।
ਕਹਿੰਦੇ ਜਿਹੜਾ ਨਾਮ ਲੈ ਲੈਣ, ਆ ਨਾਮ ਦੇ ਵਿੱਚ ਸਮਾ ਜਾਣ, ਨਾਨਕ ਉਹਨਾਂ ਤੇ ਬਲਿਹਾਰ।
ਅੱਛਾ ਜੀ, ਨਾਉ ਲੈਣ ਅਰ ਕਰਨ ਸਮਾਏ ਹੈ ਜੀ।
ਮਨ 'ਚ ਸਮਾਈ ਪੈਦਾ ਕਰਨ, ਮਨ ਦੇ ਵਿੱਚ ਸ਼ਾਂਤੀ ਪੈਦਾ ਕਰਨ, ਲੋਭ ਦਾ ਤਿਆਗ ਕਰਨ, ਮੋਹ ਦਾ ਤਿਆਗ ਕਰਨ, ਹੰਕਾਰ ਦਾ ਤਿਆਗ ਕਰਨ, ਸੰਤੋਖੀ ਬਣਨ, ਇਹ ਸਮਾਏ ਹੁੰਦੀ ਹੈ।
ਅੱਛਾ, ਪਰ ਇੱਕ ਹੁੰਦਾ ਨਾਉ ਉਚਰਨਾ, ਇੱਕ ਹੁੰਦਾ ਨਾਉ ਲੈਣਾ ਹੈ ਜੀ।
ਹਾਂ, ਨਾਉ ਲੈਣ, ਗਿਆਨ ਪ੍ਰਾਪਤ ਕਰਨ।
ਅੱਛਾ, ਪਰ ਅਸੀਂ ਨਾਉ ਉਚਰਦੇ ਆਂ, ਸਾਨੂੰ ਲੱਗਦਾ ਸ਼ਾਇਦ ਉਹਦੇ ਨਾਲ ਇਹ ਸਮਾਈ ਹੋ ਜਾਏਗੀ ਹੈ ਜੀ।
ਆਹ ਉਹਦਾ ਸਮਾਈ ਹੈ, ਘਰੋਂ ਵੱਟੀ ਖੜਿਆਂ ਦੂਏ ਦੀਆਂ ਚੜ੍ਹਨ ਤੇ ਬਾਅਦ ਨੂੰ ਇਹੀ ਸਮਾਈ ਹੈ ਸਾਡੇ ਕੋਲ। ਪੱਗਾਂ ਲਾਹ ਦਿੰਦੇ ਫਟਾਫਟ, ਇਹ ਸਮਾਈ ਨਹੀਂ ਹੈ।
ਠੀਕ ਹੈ, ਵੀ ਨਾਉ ਲੈਣ ਦਾ ਭਾਵ ਜੇ ਅਸੀਂ ਸਮਝ ਗਏ ਸ਼ਬਦ ਤੋਂ ਫੇਰ ਤਾਂ ਸਮਾ ਜਾਵਾਂਗੇ, ਜੇ ਅਸੀਂ ਨਾਉ ਉਚਰੀਓ ਗਏ ਫੇਰ ਨਹੀਂ ਗੱਲ ਬਣਨੀ ਹੈ ਜੀ।
ਉਹ ਤਾਂ ਇਹਨਾਂ ਦਾ ਟਾਰਗੇਟ ਹੀ ਨਹੀਂ ਹੈ। ਉਹ ਜਿਹਦਾ ਟਾਰਗੇਟ ਹੈ ਉਹ ਆਪੇ ਲੈਂਦਾ ਰਹੂ। ਉਹਨਾਂ ਨੂੰ ਤਾਂ ਸਿਆਪਾ ਖੜ੍ਹਾ ਕਰਤਾ, ਕਹਿੰਦੇ ਰੋਜ਼ ਨਵੀਆਂ ਨਵੀਆਂ ਗੱਲਾਂ ਕਰੀ ਜਾਂਦੇ ਨੇ। ਪਹਿਲੀਆਂ ਸਾਡੇ ਮੰਨ ਨਹੀਂ ਹੁੰਦੀਆਂ, ਰੋਜ਼ ਨਵੀਆਂ ਹੋਰ ਸਿਆਪੇ ਦਾ ਸਾਨੂੰ ਖੜ੍ਹੇ ਕਰ ਦਿੰਦੇ ਨੇ।
ਉਹ ਕਹਿੰਦੇ ਸਾਨੂੰ ਇੱਕ ਕੋਈ ਨਾਮ ਦੱਸ ਦਿਓ, ਬਸ ਅਸੀਂ ਉਹ ਲੈ ਲਈਏ ਤੇ ਸਮਾ ਜਾਈਏ।
ਕੋਈ ਟੀਕੇ ਬਣਾ ਦਿਓ ਨਾਮ ਦੇ, ਇਹਨਾਂ ਨੇ ਫਿਰ ਵੀ ਨਹੀਂ ਸਮਾਉਣਾ।
ਜੀ ਉਹ
ਮਾਇਆ ਮਾਇਆ ਕੌਣ ਛੱਡੂ? ਪਾਉਣਾ ਨਹੀਂ ਚਾਹੁੰਦਾ ਕੋਈ ਵੀ, ਇਹ ਤਾਂ ਗੱਲਾਂ ਹੀ ਨੇ।
ਠੀਕ ਹੈ, ਅਸੀਂ ਨਾਉ ਲੈਣ ਦੇ ਅਰਥ ਕਰਦੇ ਹਾਂ, ਨਾਉ ਉਚਰਨ ਅਰ ਕਰਨ ਸਮਾਏ, ਉਹ ਜੋ ਹੈ ਗੁਰਮਤਿ ਦੇ ਅਨੁਕੂਲ ਨਹੀਂ ਹੈ ਜੀ।
ਕੜਾਹ ਪ੍ਰਸ਼ਾਦ ਲੈ ਲਿਆ ਅਗਲਾ ਜੇ ਕਹੇ, ਉਦੋਂ ਤਾਂ ਨਹੀਂ ਕਹਿੰਦੇ ਕੜਾਹ ਪ੍ਰਸ਼ਾਦ।
ਹਾਂਜੀ,
ਜੇ ਜ਼ਬਾਨੋਂ ਕਹਿਤਾ ਉਹਨੇ, ਕੋਈ ਕਹਿੰਦਾ ਕਹਿੰਦਾ ਕੜਾਹ ਪ੍ਰਸ਼ਾਦ, ਬੋਲ ਕੜਾਹ ਪ੍ਰਸ਼ਾਦ, ਕੜਾਹ ਪ੍ਰਸ਼ਾਦ, ਚੱਲ ਤਾਂ ਲੈ ਲਿਆ ਜਾ ਘਰ ਨੂੰ, ਫਿਰ ਮੰਨ ਲੈਣਗੇ, ਲੈਣਗੇ ਮਿਲ ਗਿਆ, ਫਿਰ ਤਾਂ ਨਹੀਂ ਮੰਨਦੇ।
ਉੱਥੋਂ ਸਮਝਾਉਣਾ ਸੌਖਾ ਹੈ ਵੀ ਕੜਾਹ ਪ੍ਰਸ਼ਾਦ ਮੁਖੋਂ ਉਚਾਰ ਦੇਣਾ ਤਾਂ ਸਿਰਫ ਉਚਾਰਿਆ ਹੀ ਹੈ, ਜੇ ਦੋਹੇ ਹੱਥਾਂ ਨਾਲ ਲਿਆ ਉਹ ਪ੍ਰਾਪਤੀ ਹੈ ਜੀ।
ਜੇ ਉਹ ਕਹੇ ਕੜਾਹ ਪ੍ਰਸ਼ਾਦ ਦੇ ਦਿਓ ਜੀ ਮੈਨੂੰ, ਪ੍ਰਸ਼ਾਦ ਦੇ ਦਿਓ, ਕਹ ਲੈ ਤਾਂ ਲਿਆ ਤਾਂ ਉਹ ਨਹੀਂ ਮੰਨਦੇ।
ਪ੍ਰਾਪਤ ਕਰਨ ਨੂੰ ਲੈਣਾ ਕਹਿੰਦੇ ਆ ਜੀ।
ਰੋਟੀ ਰੋਟੀ ਕਰਕੇ ਰੋਟੀ ਅਜੇ ਮਿਲੀ ਨਹੀਂ ਹੈ, ਅੱਛਾ ਉਹਨੂੰ ਤਾਂ ਕਹਿੰਦੇ ਰੋਟੀ ਮੰਗੀ ਹੈ, ਦੁੱਧ ਦੁੱਧ ਕਹਿੰਦਾ ਮੈਂ ਤਾਂ ਮੰਗਦਾ, ਜੇ ਕਹ ਲੈ ਤਾਂ ਲਿਆ ਤਾਂ ਤੇ ਗੱਲ ਪੈ ਜਾਣਗੀ ਕੱਲ ਲਿਆ।
ਨੌ ਦੀ ਗੱਲ ਵੀ ਐਂ ਸਮਝਣੀ ਹੈ ਜੀ।
ਹਾਂ, ਨੌ ਦੀ ਗੱਲ ਐਵੇਂ ਸਮਝਣੀ ਹੈ। ਕਹਿੰਦਾ ਮੈਂ ਨੌ ਲੈ ਕੇ ਆਇਆ, ਦਿਖਾ ਕਿੱਥੇ ਜੇ ਲੈ ਲਿਆ ਤਾਂ ਦਿਖਾ ਕਿੱਥੇ, ਦਿਖਾ ਕੇ ਆ ਜਾ।
ਫੇਰ ਕਹਿੰਦਾ ਹੈ ਨਹੀਂ ਹੈ ਜੀ।
ਬੁੱਧੀ ਨੇ ਲੈ ਕੇ ਪ੍ਰਾਪਤ ਕਰਕੇ ਗਾਂਹ ਪਾਸ ਆਨ ਕਰ ਦੇਣੇ ਚਿੱਤ ਨੂੰ। ਸਤਿਗੁਰ ਕੋਲ ਜਾਂ ਨੂੰ ਖੁਰਾਕ ਤਾਂ ਉਸੇ ਦੀ ਉਹ ਹੈ ਨਾਮ।
ਮਨ ਨੇ ਕੀ ਕਰਨਾ ਫਿਰ?
ਮਨ ਨੇ ਤਾਂ ਮੰਨਣਾ ਹੀ ਆ ਵੀ ਲੈ ਲਈਏ, ਬਸ ਹੁਣ ਵੀ ਉਹ ਭਰ ਲੈਣੀ ਵੀ ਹਾਂ ਲੈ ਲਓ। ਬੁੱਧੀ ਨੇ ਮਨ ਨੂੰ ਪੁੱਛਣਾ ਵੀ ਮੰਨ ਲਈਏ ਗੱਲ, ਉਹ ਕਹੇ ਤੂੰ ਮੰਨ ਲਓ, ਜੇ ਮੰਨ ਲਓ ਕਹਿ ਤਾਂ ਮੰਨ ਲਓ, ਜੇ ਸਿਰ ਮਾਰਤਾ ਫਿਰ ਨਹੀਂ। ਲੈਣ ਨਾ ਲੈਣ ਦਾ ਫੈਸਲਾ ਤਾਂ ਮਨ ਨੇ ਕਰਨਾ।
ਤੇ ਜਦੋਂ ਲੈ ਲਿਆ, ਮਨ ਮੰਨ ਗਿਆ, ਫਿਰ ਬੁੱਧੀ ਨੇ ਨੌ ਕਿਹਨੂੰ ਦੇਣਾ ਅੱਗੇ ਫਿਰ?
ਅੱਗੇ ਚਿੱਤ ਨੂੰ ਉਹਦੇ ਮੂਹਰੇ ਰੱਖਣਾ ਸਤਿਗੁਰ ਕੀ ਸੇਵਾ ਨਾ ਸਤਿਗੁਰ ਦੇ ਸਾਹਮਣੇ ਉਹਦਾ ਇੱਕ ਭੋਜਨ ਹੈ।
ਨੌ ਲੈਣਾ ਜੋ ਹੈ ਇਹੀ ਸਤਿਗੁਰ ਕੀ ਸੇਵਾ ਹੈ ਜੀ।
ਸਤਿਗੁਰ ਦੀ ਸੇਵਾ ਇਹੀ ਹੈ, ਉਹਦੀ ਖੁਰਾਕ ਹੈ।
ਠੀਕ ਹੈ ਜੀ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ ਹੈ ਜੀ।
ਹਾਂ।